ਹਾਂਜੀ, Lohar Education ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਦੇਖਾਂਗੇ ਡੈਮੋਕ੍ਰੈਟਿਕ ਰਾਈਟ ਕੀ ਹੁੰਦਾ ਹੈ, ਠੀਕ ਆ। ਜਿਵੇਂ ਕਿ ਲਾਸਟ ਵੀਡੀਓ ਵਿੱਚ ਆਪਾਂ ਦੇਖਿਆ ਸੀ ਪੋਲੀਟੀਕਲ ਕੀ ਆ, ਉਹਦੇ ਸਾਨੂੰ ਬੈਨੀਫਿਟ ਕੀ ਆ, ਹਨਾ। ਡੈਮੋਕ੍ਰੇਸੀ ਵੀ ਆਪਾਂ ਦੇਖਿਆ ਹੋਇਆ ਵਾ। ਜਿੰਨੇ ਉਹ ਵੀਡੀਓ ਨਹੀਂ ਦੇਖੀ, ਪਹਿਲਾਂ ਪਲੇਲਿਸਟ ਦੇ ਵਿੱਚ ਜਾਓ ਤੇ ਉਹ ਵੀਡੀਓ ਦੇਖ ਆਓ, ਫਿਰ ਹੀ ਤੁਹਾਨੂੰ ਇਹ ਸਮਝ ਆਉਣੀ ਆ ਡੈਮੋਕ੍ਰੈਟਿਕ ਰਾਈਟ ਕੀ ਹੁੰਦਾ ਵਾ, ਜੇਕਰ ਤੁਹਾਨੂੰ ਡੈਮੋਕ੍ਰੇਸੀ ਦਾ ਪਤਾ ਹੋਊਗਾ। ਤੇ ਜਦੋਂ ਤੁਸੀਂ ਚੈਨਲ ਦੀ ਪਲੇਲਿਸਟ ਵਿੱਚ ਜਾਓਗੇ ਤੇ ਪੋਲੀਟੀਕਲ ਦਾ ਇੱਕ ਸੀਰੀਜ਼ ਬਣੀ ਹੋਈ ਆ, ਉਹਦੇ ਵਿੱਚ ਇਹ ਸਾਰੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ। ਜਿਹੜਾ ਵੀ ਕੋਈ ਗਵਰਨਮੈਂਟ ਜੌਬ ਦੀ ਤਿਆਰੀ ਕਰਦਾ ਪਿਆ ਵਾ, ਜਿਵੇਂ ਬੈਂਕਿੰਗ ਹੋ ਗਈ, SSC ਹੋ ਗਈ, UPSC ਹੋ ਗਈ, ਹਨਾ, ਕਿਸੇ ਵੀ ਲੈਵਲ ਦੀ ਹੋਈ, ਉਹਦੇ ਲਈ ਬਹੁਤ ਜ਼ਰੂਰੀ ਹੈ। ਜੇਕਰ ਕੋਈ ਨਹੀਂ ਵੀ ਤਿਆਰੀ ਕਰਦਾ ਪਿਆ, ਹਨਾ, ਵੈਸੇ ਨਾਰਮਲ ਪਰਸਨ ਆ, ਉਹਨੂੰ ਵੀ ਇਹ ਚੀਜ਼ਾਂ ਪਤਾ ਹੋਣਾ ਚਾਹੀਦਾ ਵਾ। ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਐਜੂਕੇਸ਼ਨ ਦੀ ਲਾਈਨ ਦੇ ਵਿੱਚ ਵਾ ਤੇ ਉਹਨੂੰ ਹੀ ਪਤਾ ਹੋਣਾ ਚਾਹੀਦਾ ਵਾ। ਰਾਈਟ ਲਿਖਿਆ ਤੇ ਰਾਈਟ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਸਾਡੇ ਰਾਈਟ ਕੀ ਆ, ਠੀਕ ਆ। ਤੇ ਚਲੋ ਆਪਾਂ ਹੁਣ ਸਮਝਦੇ ਹਾਂ ਡੈਮੋਕ੍ਰੈਟਿਕ ਰਾਈਟ ਕੀ ਹੁੰਦੇ ਆ, ਜਿਨ੍ਹਾਂ ਨੂੰ ਪੰਜਾਬੀ ਵਿੱਚ ਬੋਲਿਆ ਜਾਂਦਾ ਜਿਨ੍ਹਾਂ ਨੂੰ ਪੰਜਾਬੀ ਵਿੱਚ ਬੋਲਿਆ ਜਾਂਦਾ ਲੋਕਤੰਤਰ। ਡੈਮੋਕ੍ਰੈਟਿਕ ਰਾਈਟ ਨੂੰ ਪੰਜਾਬੀ ਵਿੱਚ ਬੋਲਿਆ ਜਾਂਦਾ ਲੋਕਤੰਤਰ। ਲੋਕਤੰਤਰ ਅਧਿਕਾਰ, ਜਿਹੜੇ ਸਾਡੇ ਖੁਦ ਦੇ ਅਧਿਕਾਰ ਵਾ, ਉਹਨੂੰ ਡੈਮੋਕ੍ਰੈਟਿਕ ਰਾਈਟ ਬੋਲਿਆ ਜਾਂਦਾ ਵਾ। ਡੈਮੋਕ੍ਰੇਸੀ ਦਾ ਜ਼ਰੂਰੀ ਨਹੀਂ ਹੈਗਾ ਵੀ ਡੈਮੋਕ੍ਰੇਸੀ ਉਹਨੂੰ ਬੋਲਿਆ ਜਾਂਦਾ ਜਿਹਦੇ ਵਿੱਚ ਇਲੈਕਸ਼ਨ ਹੋਵੇ, ਵੋਟਾਂ ਹੋਣ, ਚੋਣਾਂ ਹੋਣ, ਹਨਾ, ਇੱਕ ਨੇਤਾ ਚੁਣਿਆ ਜਾਂਦਾ ਹੋਵੇ, ਹਨਾ। ਜ਼ਰੂਰੀ ਨਹੀਂ ਹੈਗਾ। ਜੇਕਰ ਉਹ ਨੇਤਾ ਚੁਣਿਆ ਜਾਂਦਾ ਵਾ ਤਾਂ ਸਾਡੇ ਰਾਈਟ ਵਾ, ਉਹ ਵੋਟ ਪਾਉਣ ਦਾ ਸਾਡਾ ਰਾਈਟ ਵਾ, ਠੀਕ ਹੈ। ਬਹੁਤ ਸਾਰੇ ਰਾਈਟ ਜਿਹੜੇ ਉਹਨਾਂ ਨੇ ਇੱਕ ਕ੍ਰੀਏਟ ਕਰਨੇ ਹੁੰਦੇ ਆ, ਜਿਹੜੇ ਰਾਈਟ ਬਣਾਉਣੇ ਹੁੰਦੇ ਆ, ਠੀਕ ਆ। ਤੇ ਹੁਣ ਜੇਕਰ ਆਪਾਂ ਇਹਦਾ ਸਮਝਦੇ ਹਾਂ ਨਾ, ਲੋਕਤੰਤਰੀ ਅਧਿਕਾਰ ਉਹ ਅਧਿਕਾਰ ਹੈ ਜੋ ਲੋਕਾਂ ਨੂੰ, ਠੀਕ ਹੈ, ਲੋਕਤੰਤਰ ਵਿੱਚ ਹਿੱਸਾ ਲੈਣ, ਠੀਕ ਆ, ਵੀ ਤੁਸੀਂ ਪਾਰਟਿਸਿਪੇਟ ਕਰ ਸਕਦੇ ਹੋ। ਲੋਕਤੰਤਰੀ ਰਾਈਟ ਉਹ ਵਾ ਜਿਹਦੇ ਥਰੂ ਆਪਾਂ ਕਿਸੇ ਵੀ ਪੋਲੀਟੀਕਲ ਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਆ, ਆਪਾਂ ਹਿੱਸਾ ਲੈ ਸਕਦੇ ਹਾਂ, ਹਨਾ। ਜਾਂ ਫਿਰ ਉਹਨਾਂ ਆਖਿਆ ਵਾ ਆਪਣੇ ਦੇਸ਼ ਦੀ ਸੁਰੱਖਿਆ ਆਪਾਂ ਕਰ ਸਕਦੇ ਹਾਂ, ਆਪਣੀ ਖੁਦ ਦੀ ਸੁਰੱਖਿਆ ਕਰ ਸਕਦੇ ਹਾਂ, ਕਿਸੇ ਦੂਸਰੇ ਦੀ ਸੁਰੱਖਿਆ ਕਰ ਸਕਦੇ ਹਾਂ, ਰੱਖਿਆ ਕਰ ਸਕਦੇ ਹਾਂ ਨਾ, ਉਹਨੂੰ ਆਖਿਆ ਜਾਂਦਾ ਡੈਮੋਕ੍ਰੈਟਿਕ ਰਾਈਟ, ਜਿਹੜੇ ਸਾਡੀ ਹੈਲਪ ਕਰੇ, ਠੀਕ ਆ। ਕਿਹਦੇ ਵਿੱਚ ਹੈਲਪ ਕਰੇ? ਜਾਂ ਤੇ ਸਾਡਾ ਕਿਸੇ ਵੀ ਚੀਜ਼ ਦੇ ਵਿੱਚ ਹਿੱਸਾ ਲੈਣ ਦੇ ਵਿੱਚ ਸਾਡੀ ਹੈਲਪ ਕਰੇ, ਜਾਂ ਫਿਰ ਅਸੀਂ ਖੁਦ ਦੀ ਰੱਖਿਆ ਕਰ ਲਈਏ ਜਾਂ ਕਿਸੇ ਹੋਰ ਦੀ ਰੱਖਿਆ ਕਰ ਲਈਏ, ਉਹਨੂੰ ਆਖਿਆ ਜਾਂਦਾ ਡੈਮੋਕ੍ਰੈਟਿਕ ਰਾਈਟ। ਉਹ ਕਿਵੇਂ ਦੇ ਹੋ ਸਕਦੇ ਡੈਮੋਕ੍ਰੈਟਿਕ ਰਾਈਟ? ਜੇ ਤੇ ਤੁਹਾਡੇ ਤੋਂ ਵੋਟ ਪਾਉਣ ਦਾ ਅਧਿਕਾਰ ਹੈਗਾ ਵਾ ਵੀ ਹਾਂ ਵੀ ਤੁਸੀਂ ਵੋਟ ਪਾ ਸਕਦੇ ਹੋ, ਫਿਰ ਮਤਲਬ ਤੁਹਾਡੇ ਤੋਂ ਡੈਮੋਕ੍ਰੈਟਿਕ ਰਾਈਟ ਹੈਗੇ ਆ। ਜੇਕਰ ਤੁਹਾਡੇ ਤੋਂ ਵੋਟ ਪਾਉਣ ਦਾ ਅਧਿਕਾਰ ਹੈਗਾ ਵਾ, ਫਿਰ ਮਤਲਬ ਤੁਹਾਡੇ ਤੋਂ ਡੈਮੋਕ੍ਰੈਟਿਕ ਰਾਈਟ ਹੈਗੇ ਆ। ਜੇਕਰ ਨਹੀਂ ਹੈਗਾ, ਫਿਰ ਤੁਹਾਡੇ ਤੋਂ ਡੈਮੋਕ੍ਰੈਟਿਕ ਰਾਈਟ ਨਹੀਂ ਹੈਗੇ। ਇੱਕ ਵੋਟ ਪਾਉਣ ਦਾ ਅਧਿਕਾਰ ਬਹੁਤ ਜ਼ਰੂਰੀ ਆ, ਇਹ ਹਰ ਇੱਕ ਤੋਂ ਹੋਣਾ ਚਾਹੀਦਾ ਵਾ ਤੇ ਹਰ ਇੱਕ ਨੂੰ ਵੋਟ ਪਾਉਣੀ ਚਾਹੀਦੀ ਆ। ਦੂਸਰਾ ਕਿਹੜਾ ਆ ਗਿਆ?
Right to freedom. Right to freedom ਮਤਲਬ ਆਜ਼ਾਦੀ। ਸਾਡਾ ਅਧਿਕਾਰ ਵਾ ਵੀ ਆਜ਼ਾਦੀ ਸਾਨੂੰ ਮਿਲਣੀ ਚਾਹੀਦੀ ਆ। ਅਸੀਂ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਆ ਸਕਦੇ, ਜਿੱਥੇ ਮਰਜ਼ੀ ਜਾ ਸਕਦੇ ਆਂ, ਜੋ ਮਰਜ਼ੀ ਖਾ ਸਕਦੇ, ਜੋ ਮਰਜ਼ੀ ਪੜ੍ਹ ਸਕਦੇ ਆਂ। ਸਾਨੂੰ ਜੇਕਰ ਸਾਡੇ ਤੋਂ ਆਜ਼ਾਦੀ ਹੈਗੀ ਆ, ਹਨਾ, ਫਿਰ ਮਤਲਬ ਸਾਨੂੰ ਡੈਮੋਕ੍ਰੈਟਿਕ ਰਾਈਟ ਮਿਲਦੇ ਪਏ ਆ। ਜੇਕਰ ਤੁਸੀਂ ਜਿੱਥੇ ਮਰਜ਼ੀ ਪੜ੍ਹ ਸਕਦੇ ਹੋ, ਜੋ ਮਰਜ਼ੀ ਪੜ੍ਹ ਸਕਦੇ ਹੋ, ਜਿੱਥੇ ਮਰਜ਼ੀ ਆ ਸਕਦੇ ਹੋ, ਜਿੱਥੇ ਮਰਜ਼ੀ ਜਾ ਸਕਦੇ ਹੋ, ਜੋ ਮਰਜ਼ੀ ਖਾ ਸਕਦੇ ਹੋ, ਜੋ ਮਰਜ਼ੀ ਪੀ ਸਕਦੇ ਹੋ, ਜੋ ਚਾਹੇ ਤੁਸੀਂ ਕਰ ਸਕਦੇ ਹੋ, ਹਨਾ, ਤੇ ਫਿਰ ਮਤਲਬ ਡੈਮੋਕ੍ਰੈਟਿਕ ਰਾਈਟ ਤੁਹਾਡੇ ਤੋਂ ਹੈਗੇ ਆ, ਠੀਕ ਆ। ਨੈਕਸਟ ਕੀ ਆ? Right to culture and education. ਜੇਕਰ ਤੁਹਾਡੇ ਤੋਂ ਇੰਨਾ ਰਾਈਟ ਹੈਗਾ ਵਾ ਕਿ ਜਿਹੜਾ ਤੁਹਾਡਾ ਕਲਚਰ ਆ, ਹਨਾ, ਤੁਸੀਂ ਉਹਨੂੰ ਦੂਸਰੇ ਬੰਦੇ ਨੂੰ ਦੱਸ ਸਕੋ, ਉਹਦੇ ਬਾਰੇ ਐਜੂਕੇਸ਼ਨ ਕਰ ਸਕੋ, ਜਾਣਕਾਰੀ ਲੈ ਸਕੋ, ਫਿਰ ਮਤਲਬ ਤੁਹਾਡੇ ਤੋਂ ਡੈਮੋਕ੍ਰੈਟਿਕ ਰਾਈਟ ਹੈਗੇ ਆ। ਜੇਕਰ ਤੁਸੀਂ ਆਪਣੇ ਕਲਚਰ ਨੂੰ ਦੂਸਰੇ ਬੰਦੇ ਨੂੰ ਦੱਸ ਸਕੋ, ਖੁਦ ਫੋਲੋ ਕਰ ਸਕੋ, ਜੋ ਵੀ ਤੁਹਾਡਾ ਕਲਚਰ ਆ, ਜਿਵੇਂ ਪੰਜਾਬੀ ਕਲਚਰ ਹੋ ਗਿਆ, ਹਨਾ, ਬੰਗਾਲੀ ਹੋ ਗਿਆ, ਰਾਜਸਥਾਨੀ ਹੋ ਗਿਆ, ਬਹੁਤ ਸਾਰੇ ਅਲੱਗ-ਅਲੱਗ ਕਲਚਰ ਹੈਗੇ, ਹਨਾ। ਜੇਕਰ ਜਿਵੇਂ ਪੰਜਾਬੀ ਕਲਚਰ ਆ, ਜੇਕਰ ਤੁਸੀਂ ਆਪਣਾ ਕਲਚਰ ਨੂੰ ਫੋਲੋ ਕਰਦੇ ਹੋ, ਤੁਹਾਨੂੰ ਸਰਕਾਰ ਕੁਝ ਨਹੀਂ ਕਹਿੰਦੀ ਪਈ, ਹਨਾ, ਤੇ ਫਿਰ ਮਤਲਬ ਤੁਹਾਡੇ ਤੋਂ ਡੈਮੋਕ੍ਰੈਟਿਕ ਰਾਈਟ ਹੈਗੇ ਆ, ਠੀਕ ਆ। ਜੇਕਰ ਸਰਕਾਰ ਜਿਹੜੀ ਆ ਤੁਹਾਨੂੰ ਮਤਲਬ ਆ ਕਲਚਰ ਜਿਹੜਾ ਤੁਹਾਡਾ ਉਹਨੂੰ ਫੋਲੋ ਨਹੀਂ ਕਰਨ ਦਿੰਦੀ, ਹਨਾ, ਉਹਨੂੰ ਨਹੀਂ ਤੁਹਾਨੂੰ ਵਰਤਣ ਦਿੰਦੀ ਵੀ ਇਹ ਕੰਮ ਨਹੀਂ ਕਰਨਾ, ਕਲਚਰ ਹੈਗਾ ਤੁਹਾਡਾ ਕਲਚਰ ਵਾ, ਪਰ ਸਰਕਾਰ ਤੁਹਾਨੂੰ ਰੋਕਦੀ ਪਈ ਆ, ਫਿਰ ਮਤਲਬ ਡੈਮੋਕ੍ਰੈਟਿਕ ਰਾਈਟ ਤੁਹਾਡੇ ਤੋਂ ਨਹੀਂ ਹੈਗੇ, ਠੀਕ ਆ। ਨੈਕਸਟ ਕੀ ਆ? Right to equality and justice, ਠੀਕ ਆ। ਫਿਰ ਤੁਹਾਡੇ ਤੋਂ ਇੰਨਾ ਰਾਈਟ ਹੋਣਾ ਚਾਹੀਦਾ ਵਾ ਵੀ ਤੁਹਾਨੂੰ ਬਰਾਬਰਤਾ ਮਿਲੇ, ਬਰਾਬਰਤਾ ਮਿਲੇ, ਠੀਕ ਆ। ਜਿੰਨੇ ਪਰਸੈਂਟ ਕੋਟਾ ਮੈਨੂੰ ਮਿਲਦਾ ਪਿਆ ਵਾ, ਓਨੇ ਦੂਸਰੇ ਨੂੰ ਮਿਲੇ, ਠੀਕ ਆ। ਜੇਕਰ ਮੈਂ ਐਜੂਕੇਸ਼ਨ ਉੱਥੋਂ ਤੱਕ ਕਰਦਾ ਪਿਆ ਤਾਂ ਦੂਸਰਾ ਬੰਦਾ ਵੀ ਜਿੱਥੋਂ ਤੱਕ ਮਰਜ਼ੀ ਕਰ ਸਕਦਾ ਵਾ, ਠੀਕ ਆ। ਮਤਲਬ ਜੇਕਰ ਤੁਸੀਂ ਕੋਈ ਅਪਰਾਧ ਕੀਤਾ ਵਾ, ਹਨਾ, ਜਿਵੇਂ ਕਿ ਜੇਕਰ ਏ ਬੰਦੇ ਨੇ ਕੋਈ ਅਪਰਾਧ ਕੀਤਾ ਵਾ, ਹਨਾ, ਇਹਨੇ ਕੋਈ ਅਪਰਾਧ ਕੀਤਾ ਤੇ ਜਿਹੜੀ ਸਜ਼ਾ ਇਹਨੂੰ ਮਿਲੀ, ਸੇਮ ਉਹਨੂੰ ਮਿਲਣੀ ਆ। ਸੇਮ ਜੇਕਰ ਉਹਨੇ ਵੀ ਉਹੀ ਅਪਰਾਧ ਕੀਤਾ ਆ, ਫਿਰ ਦੋਨਾਂ ਨੂੰ ਸੇਮ ਸਜ਼ਾ ਮਿਲੂਗੀ, ਹਨਾ। ਫਿਰ ਤੁਹਾਨੂੰ ਇਕੁਅਲਿਟੀ ਆ, ਸੇਮ ਦੋਨਾਂ ਦਾ ਕੰਮ ਹੋਊਗਾ। ਤੇ ਜੇਕਰ ਇਹਨੂੰ 7 ਸਾਲ ਦੀ ਸਜ਼ਾ ਹੁੰਦੀ ਹੈ ਤੇ 7 ਸਾਲ ਦੀ ਸਜ਼ਾ ਇਹਨੂੰ ਹੋਊਗੀ। ਫਿਰ ਮਤਲਬ ਤੁਹਾਡੇ ਤੋਂ ਜਸਟਿਸ ਹੈਗਾ ਵਾ, ਦੋਨਾਂ ਤੋਂ ਸੇਮ ਹੀ ਆ, ਠੀਕ ਆ। ਬਟ ਦੋਨਾਂ ਨੇ ਕੰਮ ਸੇਮ ਕੀਤਾ ਹੋਣਾ ਚਾਹੀਦਾ ਵਾ, ਕ੍ਰਾਈਮ ਸੇਮ ਕੀਤਾ ਹੋਣਾ ਚਾਹੀਦਾ ਵਾ। ਜੇਕਰ ਇਹਨੇ ਬੰਦਾ ਮਾਰਿਆ ਤੇ ਇਹਨੇ ਵੀ ਬੰਦਾ ਮਾਰਿਆ ਹੋਊਗਾ, ਤਾਂ ਫਿਰ ਦੋਨਾਂ ਨੂੰ ਸਜ਼ਾ ਵੀ ਸੇਮ ਮਿਲੂਗੀ, ਇਕੁਅਲਿਟੀ, ਜਸਟਿਸ ਫਿਰ ਹੋਣੀ ਆ, ਠੀਕ ਆ। ਫਿਰ ਨੈਕਸਟ ਕੀ ਆ? ਰਾਈਟ ਟੂ ਪਾਰਟਿਸਿਪੇਸ਼ਨ, ਠੀਕ ਆ। ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਹਿੱਸਾ ਲੈ ਸਕਦੇ ਹੋ, ਜਿਵੇਂ ਕਿ MP, MLA, sarpanch, ਕਿਸੇ ਵੀ ਇਲੈਕਸ਼ਨ ਦੇ ਵਿੱਚ, ਚੋਣਾਂ ਵਿੱਚ ਤੁਸੀਂ ਖੜ੍ਹ ਕੇ ਪਾਰਟਿਸਿਪੇਟ ਕਰ ਸਕਦੇ ਹੋ, ਤੁਸੀਂ ਹਿੱਸਾ ਲੈ ਸਕਦੇ ਹੋ, ਤੁਹਾਨੂੰ ਕੋਈ ਨਹੀਂ ਰੋਕੂਗਾ। ਜਿਵੇਂ ਕੋਈ ਗਵਰਨਮੈਂਟ ਜੌਬ ਆ, ਉਹਦੇ ਵਿੱਚ ਵੀ ਤੁਸੀਂ ਪਾਰਟਿਸਿਪੇਟ ਕਰਦੇ ਪਏ ਹੋ, ਫਿਰ ਮਤਲਬ ਤੁਹਾਡੇ ਤੋਂ ਡੈਮੋਕ੍ਰੈਟਿਕ ਰਾਈਟ ਹੈਗਾ ਵਾ।
ਜੇਕਰ ਤੁਹਾਡੇ ਤੋਂ ਇੰਨੀ ਪਾਵਰ ਹੈਗੀ ਆ ਵੀ ਤੁਸੀਂ MP, MLA, ਹਨਾ, ਜਾਂ PM, CM ਕਿਸੇ ਦੀ ਵੀ ਚੋਣਾਂ ਦੇ ਵਿੱਚ ਤੁਸੀਂ ਹਿੱਸਾ ਲੈ ਰਹੇ ਹੋ ਜਾਂ ਕੋਈ ਗਵਰਨਮੈਂਟ ਜੌਬ ਦੇ ਵਿੱਚ ਹਿੱਸਾ ਲੈ ਰਹੇ ਹੋ, ਫਿਰ ਮਤਲਬ ਤੁਹਾਡੇ ਕੋਲ ਡੈਮੋਕ੍ਰੈਟਿਕ ਰਾਈਟ ਹੈਗੇ ਆ। ਜੇ ਨਹੀਂ ਤੁਸੀਂ ਹਿੱਸਾ ਲੈ ਰਹੇ, ਫਿਰ ਨਹੀਂ ਹਿੱਸਾ ਲੈਣ ਦਿੱਤਾ ਜਾ ਰਿਹਾ, ਫਿਰ ਤੁਹਾਡੇ ਕੋਲ ਡੈਮੋਕ੍ਰੈਟਿਕ ਰਾਈਟ ਨਹੀਂ ਹੈਗੇ। ਠੀਕ ਹੈ। ਅੱਗੇ ਨੈਕਸਟ ਆ ਗਿਆ ਰਾਈਟ ਟੂ ਐਜੂਕੇਸ਼ਨ। ਜੇਕਰ ਤੁਹਾਡੇ ਕੋਲ ਇੰਨਾ ਰਾਈਟ ਹੈਗਾ ਵਾ ਵੀ ਤੁਸੀਂ ਐਜੂਕੇਸ਼ਨ ਕਰ ਸਕਦੇ ਹੋ, ਹਨਾ, ਜਿੱਥੋਂ ਚਾਹੇ ਤੱਕ, ਜਿੱਥੋਂ ਤੱਕ ਤੁਹਾਡਾ ਮਨ ਕਰਦਾ ਵਾ, ਤੁਸੀਂ ਐਜੂਕੇਸ਼ਨ ਜੇਕਰ ਤੁਸੀਂ ਕਰ ਸਕਦੇ ਹੋ, ਫਿਰ ਤੁਹਾਡੇ ਕੋਲ ਡੈਮੋਕ੍ਰੈਟਿਕ ਰਾਈਟ ਹੈਗਾ ਵਾ। ਜੇਕਰ ਤੁਹਾਨੂੰ ਐਜੂਕੇਸ਼ਨ ਨਹੀਂ ਕਰਨ ਦਿੱਤੀ ਜਾਂਦੀ, ਤਾਂ ਫਿਰ ਤੁਹਾਡੇ ਕੋਲ ਡੈਮੋਕ੍ਰੈਟਿਕ ਰਾਈਟ ਨਹੀਂ ਹੈਗਾ, ਜਿਹਨੂੰ ਲੋਕਤੰਤਰ ਅਧਿਕਾਰ ਬੋਲਿਆ ਜਾਂਦਾ ਵਾ। ਠੀਕ ਹੈ। ਹਾਂਜੀ, ਨੈਕਸਟ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਜਿਹੜੇ ਸਾਡੇ ਫੰਡਾਮੈਂਟਲ ਰਾਈਟ ਵਾ, ਇਹ ਕਿੰਨੇ ਆ, ਹਨਾ, ਇਹਨਾਂ ਦਾ ਮਤਲਬ ਕੀ ਆ। ਨੈਕਸਟ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਫੰਡਾਮੈਂਟਲ ਰਾਈਟ ਕੀ ਹੁੰਦੇ ਆ। ਠੀਕ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਰ ਇਨਫੋਰਮੇਸ਼ਨ ਲੈਣ ਲਈ।